ਔਰ 100 ਘੰਟੇ ਤੋਂ ਜ਼ਿਆਦਾ ਹੋ ਗਏ ਸਾਡੇ ਪਾਰਸ਼ਦਾਂ ਨੂੰ ਔਰ ਪਾਰਟੀ ਦੇ ਵਰਕਰਾਂ ਨੂੰ ਦਿਨ ਰਾਤ ਕੰਟੀਨਿਊ ਬੈਠੇ ਨੇ, ਖਾਣਾ ਪੀਣਾ ਵੀ ਇੱਥੇ ਹੋ ਰਿਹਾ। ਸੋ ਇਹ ਇੱਕ ਐਸੀ ਆਵਾਜ਼ ਆ ਜਿਹੜੀ ਲੋਕਾਂ ਦੇ ਹਿੱਤਾਂ ਦੇ ਲਈ, ਪਬਲਿਕ ਦੇ, ਲੁਧਿਆਣੇ ਦੀ ਜਨਤਾ ਦੇ ਹਿੱਤਾਂ ਦੇ ਲਈ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਇਹ ਸਾਡੇ ਸਾਰੇ ਲੋਕ ਬੈਠੇ ਨੇ। ਸਾਡੇ 'ਚ ਬਹੁਤ ਸਤਿਕਾਰਯੋਗ ਸਾਡੇ punjab ਦੇ ਕੋਰ ਗਰੁੱਪ ਮੈਂਬਰ ਜੀਵਨ ਗੁਪਤਾ ਜੀ ਬੈਠੇ ਨੇ, ਸਾਡੇ ਹਾਊਸ ਦੇ ਲੀਡਰ ਭੈਣ ਪੂਨਮ ਰਤੜਾ ਜੀ ਬੈਠੇ ਨੇ, ਹਾਊਸ ਦੇ ਉਪ ਨੇਤਾ ਰੋਹਿਤ ਸਿੱਕਾ ਜੀ ਬੈਠੇ ਨੇ ਔਰ ਆਦਰਨੀय ਸ਼ਵੇਤ ਮਲਿਕ ਜੀ, ਜਿਹੜੇ ਪ੍ਰਦੇਸ਼ ਦੇ ਸਾਡੇ ਪ੍ਰਧਾਨ ਵੀ ਰਹੇ ਨੇ, ਮੈਂਬਰ ਰਾਜ ਸਭਾ ਵੀ ਰਹੇ ਨੇ ਔਰ ਨੈਸ਼ਨਲ ਕਾਰਜਕਾਰਨੀ ਮੈਂਬਰ ਨੇ ਔਰ ਉਹਦੇ ਨਾਲ ਨਾਲ ਅੰਮ੍ਰਿਤਸਰ ਦੇ ਮੇਅਰ ਵੀ ਰਹੇ ਨੇ। ਇਹਨਾਂ ਨੂੰ ਜ਼ਿਆਦਾ ਇਸ ਗੱਲ ਦੇ ਪਤਾ, ਸੋ ਇਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ।
ਸਤਿਕਾਰਯੋਗ ਪ੍ਰਧਾਨ ਜੀ ਧੀਮਾਨ ਸਾਹਿਬ, ਸਤਿਕਾਰਤ ਮੰਚ ਔਰ ਬਹੁਤ ਸਤਿਕਾਰਯੋਗ ਪੱਤਰਕਾਰ ਬੰਧੂਓ, ਮਾਤਰ ਸ਼ਕਤੀ। ਪਹਿਲੇ ਤਾਂ ਮੈਂ ਸ਼ਮਾ ਜਾਚਕ ਹਾਂ, ਰਸਤੇ ਹੀ ਜਾਮ ਲੱਗੇ ਹੋਏ ਸੀ ਜੀ, ਬਾਰਿਸ਼ ਹੋ ਰਹੀ ਸੀ ਤੇ ਅਸੀਂ ਤਾਂ ਸਮੇਂ ਤੇ ਆ ਰਹੇ ਸੀਗੇ, ਪਰ ਪ੍ਰਸਥਿਤੀਆਂ ਐਸੀਆਂ ਸੀ ਤੁਹਾਨੂੰ ਥੋੜਾ ਇੰਤਜ਼ਾਰ ਕਰਨਾ ਪਿਆ, ਮੈਂ ਸ਼ਮਾ ਦਾ ਜਾਚਕ ਹਾਂ। ਸੋ ਅੱਜ ਜੋ ਪ੍ਰਸਥਿਤੀਆਂ punjab ਦੀਆਂ ਬਹੁਤ ਦਇਨੀय ਔਰ ਬਹੁਤ ਵਿਸਫੋਟਕ ਸਥਿਤੀ ਦੇ ਉੱਤੇ punjab ਅੱਜ ਖੜਾ ਹੈ, ਕਿਉਂਕਿ punjab ਦੇ ਵਿੱਚ ਇੱਕ ਐਸੀ ਸਰਕਾਰ ਆ ਗਈ ਹੈ 2022 'ਚ ਗੁੰਮਰਾਹ ਕਰਕੇ, ਲੋਕਾਂ ਨੂੰ ਝੂਠੇ ਵਾਅਦੇ ਕਰਕੇ, ਝੂਠੇ ਲਾਰੇ ਲਾ ਕੇ, ਇੱਕ ਸ਼ੜਯੰਤਰ ਕਰਕੇ ਕਿ ਲੋਕ ਹੁਣ ਕਹਿੰਦੇ ਨੇ ਕਿ ਇੱਕ ਇੱਕ ਦਿਨ ਗਿਣ ਰਹੇ ਨੇ, ਇੱਕ ਇੱਕ ਪਲ ਗਿਣ ਰਹੇ ਨੇ ਕਿ ਕਦੋਂ 2027 ਆਏ ਤੇ ਇਸ ਤਾਨਾਸ਼ਾਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਸਰਕਾਰ, ਉੱਤੋਂ ਪ੍ਰਵਾਸੀ ਕੇਜਰੀਵਾਲ ਜੀ, ਉਹ ਵੀ punjab ਹੀ ਬੈਠੇ ਨੇ, ਸਾਰਾ punjab ਵਿੱਚ ਪ੍ਰਵਾਸੀ ਆ ਗਿਆ, ਦਿੱਲੀ ਦਾ ਨਕਾਰਿਆ ਪ੍ਰਵਾਸੀ, ਠੁਕਰਾਇਆ ਪ੍ਰਵਾਸੀ, ਹਾਰਿਆ ਪ੍ਰਵਾਸੀ, ਉਹ ਜਿੰਨੀਆਂ ਨੇਤਾ ਨੇ ਅੱਜ ਉਹ punjab ਵਿੱਚ ਆ ਕੇ ਬਹਿ ਗਏ ਨੇ ਬੰਗਲਿਆਂ ਦੇ ਵਿੱਚ। ਸੋ ਇਹ ਜਿੰਨਾ ਗਰੁੱਪ ਇਕੱਠਾ ਹੋ ਗਿਆ ਏ, ਤੱਤਵ ਜਿਹੜੇ ਇਕੱਠੇ ਹੋ ਗਏ ਨੇ, ਅੰਤ ਜਿਹੜਾ ਫੈਲਾ ਰਹੇ ਨੇ, ਲੋਕਾਂ 'ਚ ਡਰ ਪੈਦਾ ਕਰ ਰਹੇ ਨੇ। ਪਰ ਇੱਕ ਗੱਲ ਤੇ ਅੱਜ ਸਿੱਧ ਹੋ ਗਈ ਜੀ, ਚਾਹੇ ਉਹ ਇਹ ਧਰਨਾ ਹੋਏ ਜਿਹੜਾ ਚੱਲ ਰਿਹਾ ਤੇ ਚਾਹੇ ਹੋਏ ranjit singh ਗਿੱਲ ਜੀ ਵਾਲਾ ਪ੍ਰਕਰਨ, ਕਿ 3.5 ਸਾਲ ਤੋਂ ਬਹੁਤ ਵਧੀਆ ਸੀ, ਤਦ ਵੀ ਉਹਨਾਂ ਦੀ ਜਿਹੜੀ ਕੰਪਨੀ ਸੀ ਗਿਲਕੋ ਸੀ, ਤਦ ਤੇ ਉਹਨਾਂ ਤੇ ਵਿਜੀਲੈਂਸ ਗਈ ਨਹੀਂ, ਤੇ bharatiya janata party 'ਚ ਆਏ ਤੇ ਨਾਲ ਹੀ ਘੰਟੇ ਜੀ ਵਿਜੀਲੈਂਸ। ਅਸੀਂ ਕਾਨੂੰਨ ਦੇ ਖਿਲਾਫ ਨਹੀਂ, ਪਰ ਇਹ ਪ੍ਰਕਿਰਿਆ ਕੀ ਦਰਸਾਉਂਦੀ ਹੈ? ਉਹਨਾਂ ਤੇ ਦਬਾਅ ਪੈ ਰਿਹਾ ਸੀ, ਉਹਨਾਂ ਨੇ ਦੱਸਿਆ ਕਿ ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕਰੋ, ਨਹੀਂ ਕੀਤੀ। ਉਹ ਦਲੇਰ ਬੰਦੇ ਨੇ, ਸ਼ੇਰ ਬੰਦੇ ਨੇ, ਤੇ ਅੱਜ ਆਤੰਕ ਬਚਾਇਆ, ਉਹੀ ਆਤੰਕ ਇੱਥੇ ਹੈ।
ਕਿ ਨਗਰ ਨਿਗਮ ਤੇ ਸਾਂਝਾ ਹੈ, ਇਹ ਸਰਕਾਰ ਦੀ ਸੰਸਥਾ। ਪਹਿਲੇ ਤੇ ਆਮ ਆਦਮੀ ਪਾਰਟੀ ਵਾਲੇ ਗਿਰੋਹ ਬਣ ਗਏ, ਲੋਕਾਂ ਤੋਂ ਡਰਦੇ। 2.5 ਸਾਲ ਲੋਕਤੰਤਰ ਨੂੰ ਬੰਧਕ ਬਣਾ ਲਿਆ, ਲੋਕਤੰਤਰ ਨੂੰ ਕੈਦ ਕਰ ਲਿਆ। ਵੀ ਪਹਿਲੀ ਵਾਰੀ ਹੋਇਆ ਜੇ punjab ਦੇ ਵਿੱਚ। 91 ਸਾਲ ਵਿੱਚ ਪਹਿਲੀ ਨਗਰ ਨਿਗਮ ਬਣੀ ਸੀ। ਇਹ ਪਹਿਲਾ ਨਗਰ ਨਿਗਮ ਚੁਣਾਵ ਹੋਏ ਜਿਹੜੇ 2.5 ਸਾਲ ਇਹਨਾਂ ਨੇ ਕਰਵਾਈ ਨਹੀਂ। ਅਫਸਰਾਂ ਦੇ ਰਾਹੀਂ ਪਿਛਲੇ ਦਰਵਾਜ਼ੇ ਤੋਂ ਭ੍ਰਸ਼ਟਾਚਾਰ ਕਰਨਾ ਸੀ। ਲੋਕਾਂ ਦਾ ਚੁਣਿਆ ਨੁਮਾਇੰਦਾ ਕੀ ਹੁੰਦਾ ਹੈ? ਸਭ ਤੋਂ ਮਹੱਤਵਪੂਰਨ ਚੁਣਿਆ ਨੁਮਾਇੰਦਾ ਕਾਉਂਸਲਰ ਹੈ, ਜਿਹੜਾ ਕਿ 10,000 ਤੋਂ ਵੱਧ ਵੋਟਾਂ ਦਾ ਚੌਂਕੀਦਾਰ ਹੁੰਦਾ। ਉਹ 24 ਘੰਟੇ ਚੋਂ 22 ਘੰਟੇ ਕੰਮ ਕਰਦਾ ਹੈ। ਮੈਂ ਵੀ 3 ਵਾਰੀ ਕਾਉਂਸਲਰ ਬਣਿਆ ਤੇ ਮੇਅਰ ਬਣਿਆ ਸੀ, 3 ਵਾਰੀ ਰਿਹਾ। ਮੈਨੂੰ ਪਤਾ ਹੈ ਕਿ ਰਾਤ ਦੇ 2 ਵਜੇ ਵੀ ਦੁਖੀ ਲੋਕ ਹੱਕ ਸਮਝ ਕੇ ਕਾਉਂਸਲਰ ਦਾ ਬੂਹਾ ਖੜਕਾਉਂਦੇ ਨੇ। ਸ਼ਾਇਦ ਐਮਐਲਏ ਬਾਹਰ ਹੁੰਦੇ ਨੇ, ਐਮਪੀ ਵੀ ਬਾਹਰ ਹੁੰਦੇ ਨੇ, ਅਸਲੀ ਤੇ ਕਾਉਂਸਲਰ ਹੁੰਦਾ ਹੈ ਜਿਹੜਾ ਉਹਨਾਂ ਦੇ ਦੁੱਖ ਦਰਦ ਦਾ ਹਾਣੀ ਹੁੰਦਾ, ਦੁੱਖ ਦਰਦ ਦਾ ਸਾਥੀ ਹੁੰਦਾ। ਇਹਨਾਂ ਨੇ ਉਹ ਚੁਣਾਵ ਨਾ ਕਰਕੇ punjab ਤੇ ਅਤਿਆਚਾਰ ਕੀਤਾ, punjab ਦੇ ਵਿਕਾਸ ਨੂੰ ਬੰਧਕ ਬਣਾ ਲਿਆ, ਲੋਕਾਂ ਦੀਆਂ ਸੁਵਿਧਾਵਾਂ ਨੂੰ ਬੰਧਕ ਬਣਾ ਲਿਆ। ਪਰ ਜਦ bharatiya janata party ਨੇ ਸੰਘਰਸ਼ ਕੀਤਾ ਔਰ ਮਾਨਯੋਗ ਕਚਹਿਰੀ ਕੋਰਟ ਨੇ ਇਹਨਾਂ ਨੂੰ ਆਦੇਸ਼ ਦਿੱਤਾ ਕਿ ਤੁਰੰਤ ਚੁਣਾਵ ਕਰਾਓ, ਤੇ ਅੰਡਰ ਕੰਪਲਸ਼ਨ ਇਹਨਾਂ ਨੇ ਉਹ ਚੁਣਾਵ ਕਰਵਾਇਆ। ਔਰ ਉਹ ਚੁਣਾਵ ਦੇ ਵਿੱਚ ਕੀ ਕੰਮ ਹੋਇਆ ਤੁਸੀਂ ਵੀ ਦੇਖਿਆ ਤੇ ਅਸੀਂ ਵੀ ਦੇਖਿਆ। ਤੁਸੀਂ ਵੀ ਲੋਕਤੰਤਰ ਦੇ ਸਤੰਭ ਹੋ। ਕਈ ਰਿਟਾਂ ਚੱਲ ਰਹੀਆਂ, ਕਈ ਬੰਧਕ ਬਣਾ ਰਿਹਾ ਚੁਣਾਵ ਨੂੰ ਔਰ ਮਨ ਮਰਜ਼ੀਆਂ ਕੀਤੀਆਂ, ਧੱਕੇਸ਼ਾਹੀਆਂ ਕੀਤੀਆਂ, ਕੈਂਡੀਡੇਟ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਇੱਥੇ ਤੇ ਐਸਾ ਲੱਗਦਾ ਸੀ ਜਿੱਦਾਂ ਕਿ ਬਿਹਾਰ ਬਣ ਗਿਆ punjab ਕਿਸੇ ਟਾਈਪ ਦਾ। ਜਦੋਂ ਲਾਲੂ ਯਾਦਵ ਜੀ ਹੁੰਦੇ ਸੀ ਜਾਂ ਉਸ ਤੋਂ ਪਹਿਲੇ ਇਹ ਬਿਹਾਰ ਹੀ ਨਜ਼ਰ ਆਉਂਦਾ ਹੁੰਦਾ ਸੀ ਕਿ ਜਿਸ ਵੇਲੇ ਬੂਥ ਕੈਪਚਰਿੰਗ, ਜਿਸ ਵੇਲੇ ਗੋਲੀ ਕਾਂਡ। ਅੱਜ ਇਹ ਆਮ ਆਦਮੀ ਪਾਰਟੀ ਨੇ punjab ਨੂੰ ਵੀ ਐਸਾ ਹੀ ਬਣਾ ਦਿੱਤਾ ਹੈ। ਰੋਜ਼ ਗੋਲੀਆਂ ਚੱਲ ਰਹੀਆਂ, ਨਿਰਦੋਸ਼ ਲੋਕ ਮਰ ਰਹੇ ਨੇ, ਫਿਰੌਤੀਆਂ ਲਿੱਤੀਆਂ ਜਾ ਰਹੀਆਂ, ਵਪਾਰੀ ਤੰਗ ਹੈ। ਅੱਜ ਇਹਨਾਂ ਨੇ ਬਰਬਾਦ ਕਰਤਾ ਕਿਸਾਨੀ ਨੂੰ, ਅੱਜ ਬਰਬਾਦ ਕਰਤਾ ਵਪਾਰੀ ਨੂੰ, ਬਰਬਾਦ ਕਰਤਾ ਉਦਯੋਗਪਤੀਆਂ ਨੂੰ, ਬਰਬਾਦ ਕਰਤਾ ਯੁਵਾਵਾਂ ਨੂੰ, ਕੋਈ ਨੌਕਰੀ ਨਹੀਂ, ਬੰਦ ਸਕੂਲ, ਬੰਦ ਕਾਲਜ, ਬਰਬਾਦ ਕਰਤਾ ਮਰੀਜ਼ਾਂ ਨੂੰ, ਕੋਈ ਸੁਵਿਧਾ ਨਹੀਂ। ਆਯੁਸ਼ਮਾਨ ਜਿਹੜੀ ਮੋਦੀ ਸਾਹਿਬ ਨੇ 5 ਲੱਖ, ਉਹ ਵੀ ਬੰਦ। ਇਹਨਾਂ ਨੇ ਸਭ ਕੁਝ ਬੰਦ ਕਰਤਾ ਹੈ ਤੇ ਅੱਜ ਪਾਰਸ਼ਦਾਂ ਦੇ ਮੂੰਹ ਵੀ ਬੰਦ ਕਰਨ ਨੂੰ ਫਿਰਦੇ ਪਏ ਨੇ।
ਕਿ ਪਾਰਸ਼ਦਾਂ ਦੇ ਮੂੰਹ ਤੇ ਵੀ ਟੇਪ ਲਾ ਦਈਏ, ਟੇਪ ਤੇ ਆਪਣੇ ਮੂੰਹ ਤੇ ਲਾਓ। ਤੁਸੀਂ ਨਾਕਾਮ ਹੋ ਆਮ ਆਦਮੀ ਪਾਰਟੀ ਵਾਲੇ। ਤੁਹਾਡੇ ਕਰਕੇ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ। ਤੁਹਾਡੇ ਕਰਕੇ ਗੁਰਦੁਆਰਾ ਸਾਹਿਬ ਔਰ ਮੰਦਰ ਜੀ ਦੀ ਲੜਾਈ ਲੜਨ ਇਹ ਭੈਣ ਜੀ ਪੂਨਮ ਜੀ ਔਰ ਸਾਡੇ ਸਾਥੀ ਗਏ ਸੀ ਕਾਉਂਸਲਰ, ਉਹ ਗੁਰਦੁਆਰਾ ਸਾਹਿਬ ਔਰ ਮੰਦਰ ਦੇ ਬਾਹਰ ਸੀਵਰੇਜ ਦਾ ਗੰਦਾ ਪਾਣੀ ਹੁੰਦਾ ਹੈ। ਤੁਹਾਨੂੰ ਕੋਈ ਇਹਦੇ ਬਾਰੇ ਮਨ ਸੰਤਾਪ ਨਹੀਂ ਹੁੰਦਾ ਮੈਡਮ ਮੇਅਰ ਔਰ ਆਮ ਆਦਮੀ ਪਾਰਟੀ ਵਾਲਿਓ, ਕਿ ਤੁਸੀਂ ਆਮ ਜਨਤਾ ਨੂੰ ਤੇ ਤੰਗ ਕੀਤਾ ਹੀ ਹੈ, ਹੁਣ ਧਾਰਮਿਕ ਸਥਾਨਾਂ ਦੇ ਸ਼ਰਧਾਲੂਆਂ ਨੂੰ ਵੀ ਤੁਸੀਂ ਤੰਗ ਕਰ ਰਹੇ ਹੋ ਕਿ ਧਾਰਮਿਕ ਸਥਾਨਾਂ ਤੇ ਨਾ ਜਾ ਸਕਣ। ਐਡਾ ਵੱਡਾ ਆਤੰਕ, ਇਹ ਕੰਮ ਤੇ ਐਮਰਜੈਂਸੀ 'ਚ ਵੀ ਨਹੀਂ ਸੀ ਹੋਇਆ, ਤੇ ਸੁਪਰ ਐਮਰਜੈਂਸੀ ਲੱਗੀ ਪਈ ਹੈ। ਅੱਜ ਜੋ punjab ਦੇ ਹਾਲਾਤ ਨੇ, ਲੋਕਾਂ ਨਾਲ ਲੜਨ ਵਾਲੇ ਧਰਨਾ ਤੇ ਹੀ ਬੈਠੇ ਨੇ ਤੇ ਲੋਕਾਂ ਨਾਲ ਲੁੱਟਣ ਵਾਲੇ ਸਰਕਾਰੀ ਪੈਸੇ ਤੇ ਏਸੀ ਚਲਾ ਕੇ ਘਰ ਸੁੱਤੇ ਪਏ ਨੇ। ਮੈਡਮ ਨਹੀਂ ਆਏ, ਜੋ ਮੈਨੂੰ ਜਾਣਕਾਰੀ ਦਿੱਤੀ ਮੈਡਮ ਨੇ ਦਫ਼ਤਰ ਆਣਾ ਹੀ ਛੱਡਤਾ ਹੈ। ਉਹ ਮੈਡਮ, ਸਰਕਾਰੀ ਧਨ ਦਾ ਏਸੀ ਮਿਲਿਆ ਤੁਹਾਨੂੰ ਲੋਕਾਂ ਦੀ ਸੇਵਾ ਲਈ, ਉਹ ਵਿਚਾਰੇ ਗਰਮੀ 'ਚ ਬੈਠੇ ਨੇ Bharatiya Janata Party ਵਾਲੇ ਇੱਥੇ, ਔਰ ਆ ਕੇ ਲੋਕਾਂ ਦੀ ਲੜਾਈ ਲੜੋ, ਆਪਣੀ ਲੜਾਈ ਨਹੀਂ ਲੜ ਰਹੇ। ਉਹਨਾਂ ਨੇ ਤੁਹਾਡੇ ਤੋਂ ਕੋਈ ਨਿੱਜੀ ਲਾਭ ਨਹੀਂ ਸੀ ਲੈਣਾ ਤੇ ਤੁਸੀਂ ਮੌਜ ਮਸਤੀ 'ਚ ਲੱਗੇ ਹੋ। ਸੋ ਮੈਂ ਸਮਝਣਾ ਇਹਨਾਂ ਦੀ ਅੰਤਰਾਤਮਾ ਵੀ ਮਰ ਚੁੱਕੀ ਹੈ, ਇਹ ਆਮ ਆਦਮੀ ਪਾਰਟੀ ਵਾਲਿਆਂ ਦੀ। ਇਹ ਭਗਵੰਤ ਮਾਨ ਜੀ ਦੇ ਜਿੰਨੇ ਪ੍ਰਤੀਨਿਧੀ ਛੱਡੇ ਨੇ, ਇੱਕ ਤੋਂ ਇੱਕ ਚੁਣ ਕੇ ਬਣਾਇਆ ਇਹਨਾਂ ਨੇ। ਉਹਨਾਂ ਦੇ ਹਿਸਟਰੀਆਂ ਦੇਖੋ, ਤੁਹਾਨੂੰ ਪਤਾ ਲੱਗੇਗਾ ਉਹ ਕੀ ਲੋਕ ਨੇ। ਇਹ ਕੀ ਹੋ ਗਿਆ ਕਿ ਤੁਸੀਂ ਤੇ ਕਿਹਾ ਸੀ ਅਸੀਂ ਮੋਬਾਈਲ ਵਾਲੇ ਨੂੰ ਬਣਾਤਾ ਵਿਧਾਇਕ, ਅਸੀਂ ਖੇਤ ਮਜ਼ਦੂਰ ਨੂੰ ਵਿਧਾਇਕ ਬਣਾਤਾ, ਅਸੀਂ ਇੱਕ ਆਮ ਆਦਮੀ ਨੂੰ ਵਿਧਾਇਕ ਬਣਾਤਾ, ਮਕੈਨਿਕ ਨੂੰ ਬਣਾਤਾ, ਤੇ ਅੱਜ ਵਿਕਾਸ ਲੋਕਾਂ ਦਾ ਤੇ ਕਰਵਾਇਆ ਨਹੀਂ, ਉਹਨਾਂ ਦਾ ਵਿਕਾਸ ਕਿੱਥੋਂ ਹੋ ਗਿਆ ਮਾਨ ਸਾਹਿਬ? ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਕਿਸ ਤਰ੍ਹਾਂ ਆ ਗਏ? ਉਹਨਾਂ ਦੀਆਂ ਸੰਪਤੀਆਂ ਇੰਨੀਆਂ ਕਿਸ ਤਰ੍ਹਾਂ ਵੱਧ ਗਈਆਂ? ਇਹ ਜਾਂਚ ਦਾ ਵਿਸ਼ੇ ਹੈ ਕਿ ਤੁਹਾਡਾ ਵਿਕਾਸ ਤੁਸੀਂ ਜਿਹੜਾ ਕਰਾਉਣਾ ਸੀ, ਝੂਠੇ ਵਾਅਦੇ, punjab ਦਾ ਵਿਕਾਸ ਨਹੀਂ ਹੋਇਆ। ਤੁਹਾਡਾ ਇੱਕੋ ਹੀ ਲਕਸ਼ ਹੈ, ਆਪਣੇ ਵਰਕਰਾਂ ਦਾ ਵਿਕਾਸ ਕਰਾਉਣਾ, ਔਰ ਉਹ ਵਿਕਾਸ ਹੀ ਤੁਸੀਂ ਲੱਗੇ ਹੋ ਏਸੀਆ 'ਚ ਬੈਠ ਕੇ। ਇਹ ਆਪਣਾ ਵਿਕਾਸ ਉੱਥੇ ਜ਼ਰੂਰ ਮਹਿਫਲਾਂ ਲੱਗਦੀਆਂ ਹੋਣਗੀਆਂ ਆਮ ਆਦਮੀ ਪਾਰਟੀ ਦੇ ਭ੍ਰਸ਼ਟਾਚਾਰੀਆਂ ਦੀ, ਔਰ ਜਿਹੜੇ ਅਸਲੀ ਵਿਪਕਸ਼ੀ ਪਾਰਟੀ ਦੇ ਲੋਕ ਨੇ ਉਹ ਅੱਜ ਧਰਨੇ ਤੇ ਬੈਠੇ ਨੇ ਗਰਮੀ ਦੇ ਵਿੱਚ। ਸੋ ਮੈਂ ਸਲਾਮ ਕਰਨਾ Bharatiya Janata Party ਦੀ ਵਿਚਾਰਧਾਰਾ ਨੂੰ, ਮੈਂ ਸਲਾਮ ਕਰਨਾ Bharatiya Janata Party ਦੇ ਨੇਤਰਤਵ ਨੂੰ ਜਿਹੜਾ ਉਭਰੇ ਇਸ ਸੰਘਰਸ਼ ਚੋਂ ਹੈ, ਔਰ ਉਭਰਨ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ ਮੋਦੀ ਜੀ 11 ਸਾਲ ਤੋਂ ਪ੍ਰਧਾਨ ਮੰਤਰੀ ਨੇ, ਅੱਜ ਲਗਭਗ 2002 ਤੋਂ ਲੈ ਲਓ, 23 ਸਾਲ ਤੋਂ ਉਹ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਨੇ ਔਰ ਅੱਜ ਉਹਨਾਂ ਨੇ ਇੱਕ ਵੀ ਛੁੱਟੀ ਨਹੀਂ ਲਈ। ਮੈਂ ਉਹਨਾਂ ਦੇ ਨਾਲ ਕੰਮ ਕੀਤਾ, ਮੈਂ ਦੇਖਿਆ ਉਹਨਾਂ ਨੂੰ, ਉਹ ਸਿਰਫ 4 ਘੰਟੇ ਸੌਂਦੇ ਨੇ। ਔਰ ਇਸੇ ਕਰਕੇ ਤੁਸੀਂ ਦੇਖੋ, ਉਹਨਾਂ ਨੇ ਮੋਦੀ ਐਪਸ ਬਣਾਈਆਂ ਨੇ, ਜਿਨ੍ਹਾਂ ਤੇ ਹਰ ਵੇਲੇ ਪਤਾ ਹੈ ਕਿਹੜਾ ਵਿਕਾਸ ਹੋ ਰਿਹਾ ਸਾਰੇ ਦੇਸ਼ ਵਿੱਚ, ਕਿਹੜੇ ਸੰਬੰਧ ਸੁਧਰ ਰਹੇ ਨੇ ਵਿਦੇਸ਼ਾਂ ਦੇ ਨਾਲ, ਕਿਹੜਾ ਮੂੰਹ ਤੋੜਿਆ ਜਾ ਰਿਹਾ ਪਾਕਿਸਤਾਨ ਦਾ। ਉਹ ਮਾਨ ਸਾਹਿਬ, ਤੁਸੀਂ ਆਪਣੀਆਂ ਫੋਟੋਆਂ ਤੇ ਲਾ ਲਈਆਂ ਵੱਡੀਆਂ ਵੱਡੀਆਂ, 500-700 ਕਰੋੜ ਰੁਪਇਆ ਵੀ ਖਰਚਤਾ, ਲੋਕਾਂ ਦਾ ਜਿਹੜਾ ਵਿਕਾਸ ਹੋਣਾ ਸੀ, ਉਹ ਤੁਹਾਡੀ ਫੋਟੋ ਦੇਖਣ ਨੂੰ ਕੋਈ ਤਿਆਰ ਨਹੀਂ ਹੈ। ਜੇ ਹਿੰਮਤ ਹੈ ਤੇ ਵਿਕਾਸ ਦੀਆਂ ਫੋਟੋਆਂ ਲਾਓ, ਲਿਸਟਾਂ ਨਾ ਲਾਓ। ਮੈਂ ਚੈਲੰਜ ਦੇਣਾ ਮਾਨ ਸਾਹਿਬ ਕਿ ਵਿਕਾਸ ਜਿੱਥੇ ਕਰਵਾਇਆ ਹੈ, ਹਾਂ ਕਰਵਾਇਆ ਹੈ, ਬਣੇ ਹੋਏ ਹਸਪਤਾਲਾਂ ਤੇ ਝੂਠੇ ਬੋਰਡ ਲਾਏ ਨੇ। ਵਪਾਰੀਆਂ ਨੂੰ ਕਿਹਾ ਸੀ ਬਿਜਲੀ ਸਸਤੀ ਕਰਾਂਗੇ, ਉਦਯੋਗਪਤੀਆਂ ਨੂੰ, ਬਿਜਲੀ ਮਹਿੰਗੀ ਕਰਤੀ, ਪਰ ਯੂਨਿਟ 3 ਰੁਪਏ ਸਬਸਿਡੀ ਵੀ ਘਟਾਤੀ। ਔਰ ਇੱਕ ਹੋਰ ਮਾਰ ਹੈ ਪੱਤਰਕਾਰ ਬੰਧੂਓ, ਕਿ ਤੁਹਾਨੂੰ ਸ਼ਾਇਦ ਪਤਾ ਹੋਏਗਾ, punjab ਹੀ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ 2 ਰੁਪਏ ਯੂਨਿਟ ਦਾ ਜੋ ਹੋਰ ਵਾਧਾ ਕਰਤਾ ਹੈ, ਲੋਕਾਂ ਨੂੰ ਪਤਾ ਹੀ ਨਹੀਂ ਹੈ। ਨਾਦਰਸ਼ਾਹੀ ਟੈਕਸ ਲਾਤਾ ਹੈ ਕਿ ਲੋਨ ਲੈਂਦਾ ਹੈ ਇੱਕ ਉਦਯੋਗਪਤੀ, ਆਪਣੀ ਜ਼ਮੀਨ, ਆਪਣੀ ਜਾਇਦਾਦ, ਆਪਣੀ ਫੈਕਟਰੀ ਦਾਅ ਤੇ ਲਾ ਕੇ, ਔਰ ਉਹਦੇ ਵਿੱਚ ਹਿੱਸਾ ਮੰਗਣ ਆ ਜਾਂਦੇ ਨੇ। ਉਹ ਹਿੱਸਾ ਨਹੀਂ ਦੇਖਿਆ ਜਿਹੜੇ ਆਇਆ ਕਰਦੇ ਸੀ ਹਫਤਾ ਲੈਣ ਵਾਲੇ? ਇਹ ਵੀ ਉਹੀ ਬਰਾਦਰੀ ਹੈ। ਇਹ ਕਹਿੰਦੇ ਨੇ 0.25% ਸਾਨੂੰ ਦਿਓ। ਅੱਜ ਤੱਕ ਦੇਸ਼ ਵਿੱਚ ਕਦੀ ਨਹੀਂ ਹੋਇਆ, ਹਰ ਲੋਨ ਤੇ, ਭਾਵੇਂ ਉਹ 10 ਕਰੋੜ ਦਾ ਹੋਏ, 100 ਕਰੋੜ ਦਾ ਹੋਏ, 500 ਕਰੋੜ ਦਾ ਹੋਏ। ਉਹ ਤੁਸੀਂ ਕੌਣ ਹੋ? ਲੋਨ ਲੈਣ ਵਾਲੇ ਨੇ ਜ਼ਮੀਨ ਦਿੱਤੀ, ਜਾਇਦਾਦ ਦਿੱਤੀ, ਬੈਂਕ ਨੇ ਲੋਨ ਦਿੱਤਾ, ਤੁਸੀਂ ਕਾਹਦਾ 0.25% ਦਾ ਟੈਕਸ ਲਾਤਾ ਉਹਦੇ ਤੇ? ਸੋ ਇਹ ਲੋਕਾਂ ਦਾ ਗਲ ਘੋਟਵਾਂ ਭ੍ਰਸ਼ਟਾਚਾਰ ਕਰ ਰਹੇ ਨੇ। ਅੱਜ 4 ਲੱਖ ਕਰੋੜ ਦਾ ਕਰਜ਼ਾਈ ਬਣਾਤਾ punjab ਨੂੰ। Punjab ਨਿਵਾਸੀਆਂ ਨੂੰ ਮੈਂ ਬਾਰ-ਬਾਰ ਚੇਤਾਵਨੀ ਦਿੰਦਾ, ਤੁਹਾਡੇ ਮਾਧਿਅਮ ਦੇ ਨਾਲ ਬਾਰ-ਬਾਰ ਦੱਸੋ ਕਿ punjab ਨਿਵਾਸੀਓ, punjab ਦੇ ਸਾਰੇ ਨਿਵਾਸੀ, ਅੱਜ ਹਰ ਨਿਵਾਸੀ ਇਹਨਾਂ ਦੇ ਕਰਕੇ 1.25 ਲੱਖ ਰੁਪਏ ਦਾ ਕਰਜ਼ਦਾਰ ਹੋ ਗਿਆ। ਬੱਚਾ ਵੀ ਕਰਜ਼ਦਾਰ ਹੋ ਗਿਆ, ਭੈਣਾਂ ਵੀ ਕਰਜ਼ਦਾਰ ਹੋ ਗਈਆਂ, ਮਾਤਾਵਾਂ ਵੀ ਹੋ ਗਈਆਂ, ਬੱਚੀਆਂ ਵੀ ਹੋ ਗਈਆਂ, ਵਿਦਿਆਰਥੀ ਵੀ ਹੋ ਗਏ, ਕਿਸਾਨ ਵੀ ਹੋ ਗਏ। ਉਹ ਨਾਦਰਸ਼ਾਹੀ ਜਿਹੜਾ 4 ਲੱਖ ਕਰੋੜ ਦਾ ਕਰਜ਼ਾ ਹੈ, ਉਹਨੂੰ ਜੇ ਅਸੀਂ ਡੀਸੈਂਟਰਲਾਈਜ਼ ਕਰੀਏ ਤੇ 1.25 ਲੱਖ ਕਰੋੜ ਰੁਪਇਆ ਹਰ ਬੰਦੇ ਤੇ, ਭਾਵੇਂ ਮੈਂ ਹੋਵਾਂ, ਭਾਵੇਂ ਤੁਸੀਂ ਹੋ, ਪੱਤਰਕਾਰ ਬੰਦੇ ਹੋ ਤੁਸੀਂ ਵੀ, 1.25 ਲੱਖ ਪਰ ਜਾਓ ਚੈੱਕ ਕਰ ਲਓ, ਪੁੱਛ ਲਓ ਇਹਨਾਂ ਨੂੰ ਕਿ 1.25 ਲੱਖ ਦੇ ਕਰਜ਼ਾਈ ਹੋ ਗਏ, ਇਹਨਾਂ ਤੇ ਚਲੇ ਜਾਣਾ। ਆਜੀਵਨ ਤੁਸੀਂ ਇਹਨਾਂ ਨੂੰ ਭੇਜ ਦੇਣਾ।
ਇਹ ਤੇ ਇਸ ਲਈ ਇਸ ਤਰ੍ਹਾਂ ਲੱਗੇ ਹੋਏ ਨੇ ਕਿ ਜਿਸ ਤਰ੍ਹਾਂ ਜੋ ਆਂਦਾ ਆਣ ਦਿਓ, ਪਰ ਉਹ 1.25 ਲੱਖ ਜਿਹੜਾ ਕਰਜ਼ਾ ਹੈ ਉਹ ਤੁਹਾਨੂੰ ਇਹਨਾਂ ਦੇ ਭ੍ਰਸ਼ਟਾਚਾਰ ਦਾ ਦੇਣਾ ਪੈਣਾ। ਸੋ ਇਹ ਭਗੌੜੇ ਨੇ, ਜਿੱਦਾਂ ਮੇਅਰ ਸਾਹਿਬਾ ਭਗੌੜੀ ਹੋ ਗਈ, ਉਹ ਨਗਰ ਨਿਗਮ ਛੱਡ ਕੇ ਭੱਜ ਗਏ। ਬੈਠਕਾਂ ਕਿਉਂ ਨਹੀਂ ਕਰਦੇ? ਅਸੀਂ ਕਰਦੇ ਸੀ, ਸਭ ਨੂੰ ਸੁਣਦੇ ਸੀ। ਜਾਓ ਗੂਗਲ ਤੇ ਫਾਈਂਡ ਕਰ ਲਓ, ਪੂਰੀ ਬੈਠਕ ਹੁੰਦੀ ਸੀ ਨਿਡਰ ਹੋ ਕੇ, ਕਿਉਂਕਿ ਭਾਜਪਾ ਦੇ ਮੇਅਰ, ਭਾਜਪਾ ਦੇ ਪਾਰਸ਼ਦ ਕੰਮ ਕਰਦੇ ਸੀ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਵਾਂਗੂ, ਡਰਦੇ ਨਹੀਂ ਸੀ। ਭਗੌੜਾ ਉਹੀ ਹੋਏਗਾ ਜਿਹਦੇ ਮਨ ਦੇ ਵਿੱਚ ਚੋਰ ਹੋਏਗਾ, ਜਿਹੜਾ ਜਨਤਾ ਦਾ ਮੁਕਾਬਲਾ ਨਹੀਂ ਕਰ ਸਕੇਗਾ ਉਹ ਭਗੌੜਾ ਹੋਏਗਾ। ਤੇ ਹਿੰਮਤ ਹੈ ਤੇ ਮੇਅਰ ਸਾਹਿਬ ਆਪਣੇ ਦਫ਼ਤਰ 'ਚ ਬੈਠੋ ਔਰ ਵੱਡੇ ਦਿਲ ਦੇ ਨਾਲ, ਵੱਡਾ ਅਹੁਦਾ ਹੈ ਤੇ ਵੱਡਾ ਦਿਲ ਵੀ ਕਰੋ। ਪਾਰਸ਼ਦਾਂ ਦੀ ਗੱਲ ਸੁਣੋ, ਤਾਰੀਫਾਂ ਨਾ ਸੁਣੋ, ਸਿਰਫ ਤਾਰੀਫਾਂ ਸੁਣਨ ਦੇ ਆਦੀ ਨਾ ਬਣੋ, ਜਨਤਾ ਦੀ ਆਵਾਜ਼ ਸੁਣੋ। ਔਰ ਜਨਤਾ ਦੀ ਆਵਾਜ਼ ਨਹੀਂ ਸੁਣੋਗੇ ਤਾਂ ਮੈਂ ਹੁਣੇ ਕਿਹਾ ਕਿ ਤਿਆਰ ਹੋ ਜਾਓ, 2027 ਆ ਰਿਹਾ, ਇਹ ਦਿਨਾਂ ਹੀ ਨਿਕਲ ਜਾਣਾ। ਔਰ ਉਸ ਤੋਂ ਬਾਅਦ ਦੇਖਣਾ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਤੁਹਾਨੂੰ ਕਿਸੇ ਨੇ ਨਹੀਂ ਬਚਾਣਾ, ਰੱਬ ਵੀ ਤੁਹਾਡੇ ਵਿਰੁੱਧ ਹੋ ਚੁੱਕਾ। ਜੋ ਡੂਬੇਗੀ ਕਸ਼ਤੀ ਆਮ ਆਦਮੀ ਪਾਰਟੀ ਦੀ, ਜੇ ਡੂਬੇਗੀ ਕਸ਼ਤੀ ਤਾਂ ਆਮ ਆਦਮੀ ਪਾਰਟੀ ਵਾਲੋ ਡੂਬੋਗੇ ਸਾਰੇ, ਨਾ ਤੁਮ ਹੀ ਬਚੋਗੇ ਨਾ ਭ੍ਰਸ਼ਟਾਚਾਰੀ ਸਾਥੀ ਤੁਹਾਰੇ।
ਮਲਿਕ ਸਾਹਿਬ, ਕੱਲ ਮੇਅਰ ਸਾਹਿਬ ਨਾਲ ਸਵੇਰੇ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਆਉਣ ਨੂੰ ਵੀ ਤਿਆਰ ਇੱਥੇ ਆਫਿਸ ਆਉਣ ਨੂੰ। ਅਸੀਂ ਕਿਹਾ ਵੀ ਉਹ ਇੱਥੇ ਆਫਿਸ ਭਗੌੜੇ ਹੋ ਗਈ ਹੈ, ਜੋ ਆਉਣ ਆਫਿਸ ਤਿਆਰ ਹੈ, ਲੇਕਿਨ ਸ਼ਿਓਰਟੀ ਕਿਉਂਕਿ ਜਿਸ ਤਰ੍ਹਾਂ ਮਾਹੌਲ ਬਣਿਆ ਇਸ ਜਗ੍ਹਾ ਦੇ ਉੱਪਰ, ਅਗਰ ਉਹ ਆਉਂਦੇ ਆ ਵੀ ਭਾਜਪਾ ਦੇ ਕੋਈ ਵੀ ਵਰਕਰ ਉਹਨਾਂ ਨੇ ਕੋਈ ਇੱਦਾਂ ਦੀ ਗੱਲਬਾਤ ਜਾਂ ਇੱਦਾਂ ਦੀ ਹਰਕਤ ਜਾਂ ਹੁੱਲੜਬਾਜ਼ੀ ਨਾ ਕਰਨ, ਤੁਸੀਂ ਕੌਣ ਸ਼ਿਓਰਟੀ ਦਊਗਾ ਇਸ ਗੱਲ ਦੀ? ਤੁਹਾਡੀ ਹਾਈ ਕਮਾਂਡ ਦੇਊਗੀ ਜਾਂ ਤੁਸੀਂ ਦਿਓਗੇ?
ਇਸ ਤਰ੍ਹਾਂ ਹੈ ਕਿ ਮੇਅਰ ਦਾ ਪਦ ਕੀ ਹੁੰਦਾ ਹੈ? First citizen. Mayor ਸਾਹਿਬਾਨ ਨੂੰ ਨਹੀਂ ਪਤਾ, ਉਹਨਾਂ ਨੇ ਮੇਰੇ ਖਿਆਲ ਪੜ੍ਹਿਆ ਹੀ ਨਹੀਂ, ਸਮੇਂ ਨਹੀਂ ਮਿਲਿਆ ਉਹਨਾਂ ਨੂੰ ਪੜ੍ਹਨ ਦਾ। ਔਰ ਫਸਟ ਸਿਟੀਜ਼ਨ ਕਿਹਨੂੰ ਕਹਿੰਦੇ ਨੇ? ਨਗਰ ਪਿਤਾ ਜਾਂ ਨਗਰ ਮਾਤਾ। ਜੇ ਉਹ ਮੇਅਰ ਸਾਹਿਬਾਂ ਨੇ ਭੈਣ ਹੈ ਸਾਡੀ, ਮੈਂ ਉਹਨਾਂ ਦਾ ਸਤਿਕਾਰ ਕਰਨਾ, ਸਾਡੀ ਭੈਣ ਹੈ ਉਹ, ਪਰ ਉਹ ਮਾਤਾ ਦਾ ਕੀ ਫਰਜ਼ ਹੁੰਦਾ ਹੈ ਕਿ ਬੱਚੇ ਨੂੰ ਕੋਈ ਤਕਲੀਫ ਹੋਏ ਤੇ ਮਾਂ ਸੌਂਦੀ ਨਹੀਂ। ਤੇ ਇਹ ਕੈਸੀ ਮਾਂ ਹੈ ਜਿਹੜੇ ਬੱਚੇ ਰੋ ਰਹੇ ਨੇ ਜਨਤਾ ਦੀ ਲੜਾਈ ਕਰਕੇ, ਔਰ ਮਾਂ ਜਿਹੜੀ ਹੈ ਉਹ ਇਸ ਵੇਲੇ ਗਾਇਬ ਹੋ ਗਈ ਹੈ। ਔਰ ਉਹਨਾਂ ਨੂੰ ਇਹ ਕਹੋ ਕਿ Bharatiya Janata Party ਅਨੁਸ਼ਾਸਿਤ ਪਾਰਟੀ ਹੈ। Bharatiya Janata Party ਜੋ ਹੈ ਤੁਸੀਂ ਕਰ ਰਹੇ ਹੋ, ਇਹ ਸਟੇਟਮੈਂਟ ਐਸ ਕਰਕੇ ਦੇ ਰਹੇ ਹੋ ਕਿ ਤੁਸੀਂ ਉਹਨਾਂ ਦੇ ਉੱਤਰ ਨਹੀਂ ਦੇ ਸਕਦੇ। ਜੇ ਹਿੰਮਤ ਹੈ ਤੇ ਡਿਬੇਟ ਕਰ ਲਓ, ਤੁਸੀਂ ਵੀ ਆ ਜਾਓ, ਮੇਰੀ ਭੈਣ ਵੀ ਬਹਿ ਜਾਏਗੀ।
ਮੈਂ ਚੈਲੰਜ ਦੇ ਦੇਣਾ ਆਪਣੀ ਭੈਣ ਵੱਲੋਂ। ਮੈਨੂੰ ਪਤਾ ਹੈ ਕਿ ਭਾਜਪਾ ਦੇ ਕਾਰਜਕਰਤਾ 'ਚ ਕਿੰਨੀ ਸ਼ਕਤੀ ਹੈ। ਇਹ ਭੈਣ ਬੈਠੇਗੀ ਮੇਰੀ ਤੇ ਉੱਤਰ ਦਿਓ। ਉੱਥੇ ਤੇ ਕੋਈ ਪੁਲਿਸ ਨਹੀਂ ਆ। ਸੁਣੋ ਸੁਣੋ ਸੁਣੋ, ਸੁਰੱਖਿਆ ਤੁਹਾਡੀ, ਸੁਰੱਖਿਆ ਏਜੰਸੀਆਂ ਤੁਹਾਡੀਆਂ, ਤੇ ਡਰਦੇ ਕਿਉਂ? ਸਾਹਮਣੇ ਆਮਨੇ ਆ ਗਏ, ਹਿੰਮਤ ਹੈ ਤੇ ਬਹਿਸ ਕਰਕੇ ਦਿਖਾਓ ਔਰ ਇਸ ਭੈਣ ਦੇ ਉੱਤਰ ਦਿਓ ਜੋ ਇਹ ਪ੍ਰਸ਼ਨ ਕਰਦੇ ਨੇ। ਭਗੌੜੇ ਨਾ ਹੋ ਜਾਓ, ਭੱਜ ਨਾ ਜਾਓ ਦਫ਼ਤਰ ਛੱਡ ਕੇ।
ਇਹ ਬਹਿਸ ਸਵਾਲ ਦੀ ਸਵਾਲ
ਜਿਹੜਾ ਤੁਸੀਂ ਮੇਰੇ ਭਾਈ, ਤੁਸੀਂ ਇਹ ਜਿਹੜਾ ਪ੍ਰਸ਼ਨ ਕੀਤਾ, ਉਹਦਾ ਇਹੀ ਉੱਤਰ ਹੈ ਕਿ Bharatiya Janata Party ਅਨੁਸ਼ਾਸਿਤ ਪਾਰਟੀ ਹੈ, Bharatiya Janata Party ਰਾਸ਼ਟਰ ਭਗਤ ਪਾਰਟੀ ਹੈ, ਪਰ Bharatiya Janata Party ਨੂੰ ਜੋ ਮੈਂਡੇਟ ਮਿਲਿਆ ਤੇ ਮੈਂਡੇਟ ਰੂਲਿੰਗ ਦਾ ਹੀ ਮਿਲਣਾ ਸੀ, ਪਰ ਤੁਸੀਂ ਆਤੰਕ ਦੇ ਨਾਲ ਆਮ ਆਦਮੀ ਨੇ ਹਥਿਆ ਲਿਆ। ਚਲੋ ਕੋਈ ਗੱਲ ਨਹੀਂ, ਪਰ ਚੌਂਕੀਦਾਰੀ ਕਰੇਗੀ, ਡਰੇਗੀ ਨਹੀਂ ਤੁਹਾਡੇ ਤੋਂ, ਨਾ ਹੀ ਤੁਹਾਡੇ ਲਾਰਿਆਂ 'ਚ ਆਏਗੀ, ਨਾ ਹੀ ਤੁਹਾਡੇ ਲਾਲਚ 'ਚ ਆਏਗੀ। ਪਰ ਜੇ ਤੁਸੀਂ ਜਨਤਾ ਦਾ ਵਿਰੋਧ ਕਰੋਗੇ, ਭੈਣ ਜੀ ਮੇਅਰ ਸਾਹਿਬਾ, ਜੇ ਤੁਸੀਂ ਜਨਤਾ ਦੇ ਹੱਕਾਂ ਦੇ ਉੱਤੇ ਪ੍ਰਹਾਰ ਕਰੋਗੇ ਤਾਂ ਫਿਰ Bharatiya Janata Party ਚੁੱਪ ਨਹੀਂ ਬੈਠੇਗੀ, ਔਰ ਉਹ ਵੀ ਲੋਕਤਾਂਤਰਿਕ ਤਰੀਕੇ ਨਾਲ। ਉਹਨੇ ਕਿਹੜਾ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ? ਇਹਨਾਂ ਨੇ ਕਿਸੇ ਨੂੰ ਨੁਕਸਾਨ ਪਹੁੰਚਾਇਆ? ਤੇ ਇਹ ਤੇ ਲੋਕਤੰਤਰ ਦੇ ਵਿੱਚ ਇਹਨਾਂ ਦਾ ਇਹ ਹੱਕ ਕਿ ਇਹ ਜ਼ਮੀਨ ਤੇ ਬੈਠੇ ਗਰਮੀ ਦੇ ਵਿੱਚ, ਔਰ ਤੁਸੀਂ ਵੱਡਾਪਨ ਦਿਖਾਇਆ ਹੀ ਨਹੀਂ, ਵੱਡੇ ਹੋ ਗਏ ਵੀ। ਅੱਜ ਆਮ ਆਦਮੀ ਪਾਰਟੀ ਦੇ ਨੇਤਾ ਛੋਟੇ ਨੇ। ਜੇ ਹਿੰਮਤ ਹੈ ਤੇ ਗਲੇ ਲਾਓ। ਮੈਂ ਯਾਦ ਕਰਾਨਾ, ਪ੍ਰਕਾਸ਼ ਸਿੰਘ ਬਾਦਲ ਜੀ ਸੀਗੇ, ਮੁੱਖ ਮੰਤਰੀ ਸੀਗੇ, ਔਰ ਇਹ ਗੱਲ ਕਾਂਗਰਸ ਦੇ ਨੇਤਾਵਾਂ ਨੇ ਕਹੀ ਕਿ ਅਸੀਂ ਜਿਸ ਵੇਲੇ ਜਾਂਦੇ ਸੀ ਉਹਨਾਂ ਰਵਨੀਤ ਸਿੰਘ ਬਿੱਟੂ ਅੱਜ ਸਾਡੇ ਜਾ ਗਏ, ਹੋਰਾਂ ਨੇ ਵੀ ਕਹੀ, ਤੇ ਬਾਦਲ ਸਾਹਿਬ ਚਾਹ ਦੀ ਟਰੇ ਹੱਥ 'ਚ ਲੈ ਕੇ ਆਉਂਦੇ ਸੀ, ਆਓ ਚਾਹ ਪੀਓ, ਮੈਂ ਤੁਹਾਡੀ ਗੱਲ ਸੁਣਨ ਲਈ ਤਿਆਰ ਹਾਂ, ਹੱਥ ਜੋੜ ਕੇ ਕਹਿੰਦੇ ਸੀ। ਇਹ ਹੁੰਦਾ ਨੇਤਾ ਕਿ ਤੁਹਾਡੇ ਵਰਗਾ ਨੇਤਾ ਜਿਹੜਾ ਗਲ ਪੈ ਗਿਆ ਉਹਨਾਂ ਦੇ, ਜਿਹੜੇ ਸਰਕਾਰ ਦੇ ਦਿੱਤੇ ਕਰਮੀ ਨੇ, ਅੱਜ ਤੁਹਾਡੇ ਕੋਲ ਨੇ, ਕੱਲ੍ਹ ਇਸ ਭੈਣ ਕੋਲ ਹੋਣਗੇ ਜਾਂ ਉਹਦੇ ਕੋਲ ਹੋਣਗੇ ਜਿਹੜਾ ਸਾਡਾ ਮੇਅਰ ਹੋਏਗਾ। ਪਰ ਅਸੀਂ ਦੁਰਵਰਤੋਂ ਨਹੀਂ ਕਰਾਂਗੇ। ਤੁਸੀਂ ਆਓਗੇ ਜਿਸ ਵੇਲੇ ਦੋ ਚਾਰ ਤੁਸੀਂ ਜਿੱਤੋਗੇ, ਜਿੱਤਣੇ ਤੇ ਉਹ ਵੀ ਪਤਾ ਨਹੀਂ ਹੈ ਕਿ ਨਹੀਂ, ਪਰ ਤੁਸੀਂ ਤੇ ਜਨਤਾ ਬਣ ਕੇ ਵੀ ਆਮ ਆਦਮੀ ਪਾਰਟੀ ਆਏਗੀ, ਚਾਹ ਵੀ ਪਿਆਵਾਂਗੇ, ਗੱਲ ਵੀ ਸੁਣਾਂਗੇ, ਅਫਸਰਾਂ ਤੋਂ ਕੰਮ ਵੀ ਕਰਵਾ ਕੇ ਦਿਖਾਵਾਂਗੇ।
ਸਰ, ਬੀਜੇਪੀ ਦੇ ਕੁਝ ਸਵਾਲ ਜਿਹੜੇ ਅੱਜ ਮੇਅਰ ਅੱਗੇ ਰੱਖੇ ਗਏ ਸੀਗੇ ਤੇ ਮੇਅਰ ਕਹਿੰਦੀ, ਹਾਂਜੀ,
ਇੱਕ ਦੋ ਕੁਐਸਚਨ ਕਰ ਲਈ ਜੀ, let's conclude for 2-3 question. ਨਹੀਂ, ਮੈਂ ਤੁਹਾਨੂੰ ਦੇਣਾ, ਪਹਿਲੇ ਇਹਨਾਂ ਦਾ ਸੁਣ ਲਾਂ ਬ੍ਰਦਰ, ਮੈਂ ਇੱਕ ਇਹਨਾਂ ਸੁਣ ਕੇ ਤੁਹਾਡਾ ਵੀ ਜਵਾਬ ਦੇਣਾ, ਤੁਹਾਡਾ ਵੀ।
ਇੱਕ ਇੱਕ ਗੱਲ ਹਾਂਜੀ ਸਰ, ਬੀਜੇਪੀ ਦੇ ਸਵਾਲ ਕੁਝ ਮੇਅਰ ਅੱਗੇ ਰੱਖੇ ਗਏ ਸੀਗੇ ਤੇ ਮੇਅਰ ਵੱਲੋਂ ਇਹੀ ਕਿਹਾ ਗਿਆ ਸੀਗਾ ਕਿ ਅੱਜ ਵੀ ਮੈਂ ਜ਼ੋਨ ਏ ਬੈਠੀ ਹਾਂ ਤੇ ਕੰਮ ਕਰ ਰਹੀ ਹਾਂ ਲੋਕਾਂ ਦੇ, ਤੇ ਸਵੇਰੇ ਬੀਜੇਪੀ ਕਾਉਂਸਲਰ ਦਾ ਵੀ ਫੋਨ ਆਇਆ ਸੀਗਾ ਤੇ ਉਹਨਾਂ ਦਾ ਵੀ ਮੈਂ ਕੰਮ ਕਰਕੇ ਦਿੱਤਾ, ਇਸ ਕਰਕੇ ਕੋਈ ਬਾਇਸਨੈਸ ਨਹੀਂ ਹੈ।
ਹਾਂਜੀ,
ਦੂਜਾ ਉਹਨਾਂ ਨੇ ਕਿਹਾ ਕਿ 5 ਦਿਨ ਹੋ ਗਏ ਨੇ, ਬੀਜੇਪੀ ਦੀ ਸਟੇਟ ਲੀਡਰਸ਼ਿਪ ਵੀ ਇੱਥੇ ਆ ਰਹੀ ਹੈ, ਲੇਕਿਨ 5 ਦਿਨਾਂ ਦੇ ਵਿੱਚ ਮੇਅਰ ਨੂੰ ਕਿਸੇ ਨੇ ਨਹੀਂ ਅਪਰੋਚ ਕੀਤਾ ਗਿਆ, ਨਾ ਡਿਸਟ੍ਰਿਕਟ ਲੀਡਰਸ਼ਿਪ ਵੱਲੋਂ ਅਪਰੋਚ ਕੀਤਾ ਗਿਆ, ਨਾ ਸਟੇਟ ਲੀਡਰਸ਼ਿਪ ਵੱਲੋਂ ਅਪਰੋਚ ਕੀਤਾ ਗਿਆ to resolve this issue.
Table talk ਹੋ ਸਕਦੀ ਜੀ, ਟੇਬਲ ਟਾਕ ਬਿਲਕੁਲ।
ਮੈਂ ਮੈਨੂੰ ਇੱਕ ਮਿੰਟ, ਪਹਿਲੀ ਗੱਲ ਤਾਂ ਮੇਅਰ ਸਾਹਿਬਾ ਨੂੰ ਇਹ ਮੈਂ ਪੁੱਛਣਾ ਵਾਂ ਕਿ ਮੇਅਰ ਸਾਹਿਬਾ, ਜਿਹੜਾ ਤੁਸੀਂ ਕਹਿ ਰਹੇ ਹੋ ਮੈਂ ਕੰਮ ਕਰ ਰਹੀ ਹਾਂ, ਤੇ ਉਸ ਕੰਮ ਦੇ ਲਈ ਉਹ ਆਏ ਸੀਗੇ, ਔਰ ਤੁਸੀਂ ਕਿੰਨੇ ਅਹੰਕਾਰੀ ਹੋ, ਕੌਣ ਹੋ ਤੁਸੀਂ, ਰਾਜੇ ਹੋ?
ਕਿ ਉਹ ਆਉਣ ਤੁਹਾਡੇ ਦਰਬਾਰ ਦੇ ਵਿੱਚ ਪ੍ਰਾਰਥੀ ਬਣ ਕੇ। ਤੁਸੀਂ ਕਿਉਂ ਨਾ ਇਹਨਾਂ ਦੇ ਘਰਾਂ 'ਚ ਜਾਓ ਕਿ ਮੈਂ ਮੇਅਰ ਹਾਂ, ਮੈਨੂੰ ਰੱਬ ਨੇ ਇਹ ਬਖਸ਼ਿਆ ਸੇਵਾ ਵੱਡੀ, ਮੈਂ ਆਈ ਹਾਂ ਭੈਣ, ਮੈਂ ਭਰਾ ਮੇਰੇ ਤੇਰੇ ਘਰ ਆਈ ਹਾਂ, ਚਾਹ ਪਿਆ ਤੇ ਦੱਸ ਮੁਸ਼ਕਲ ਕੀ ਹੈ, ਮੈਂ ਪੂਰਾ ਜ਼ੋਰ ਲਾਵਾਂ। ਇਹ ਹੁੰਦਾ ਮੇਅਰ। ਤੇ ਉਹ ਮੇਅਰ ਸਾਹਿਬਾ ਕਹਿੰਦੇ ਨੇ ਹੱਥ ਜੋੜ ਕੇ ਮੇਰੇ ਕੋਲ ਆਉਂਦੇ ਕਿਉਂ ਨਹੀਂ? ਆਏ ਤੇ ਸੀਗੇ, ਤੇ ਤੁਸੀਂ ਉਹਨਾਂ ਦੇ ਉੱਤੇ ਸੁਰੱਖਿਆ ਏਜੰਸੀਆਂ ਚੜ੍ਹਾਤੀਆਂ, ਉਹਨਾਂ ਦਾ ਮੂੰਹ ਬੰਦ ਕਰਤਾ। ਇਦਾਂ ਨਹੀਂ ਹੋਣਾ, ਕੰਮ ਕਰਨਾ ਪੈਣਾ ਜਾਂ ਗੱਦੀ ਛੱਡਣੀ ਪੈਣੀ ਹੈ।
ਸਰ, ਸਾਡੇ ਵੱਲੋਂ ਇਹ ਸਵਾਲ ਪੁੱਛਿਆ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਭਾਜਪਾ ਦੇ ਕੌਂਸਲਰਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਤੇ ਉੱਥੇ ਕੁਰਸੀਆਂ ਜਿਹੜੀਆਂ ਸੁੱਟ ਦਿੱਤੀਆਂ ਗਈਆਂ ਤੇ ਬਾਹਰ ਜਾ ਕੇ ਨਾਅਰੇ ਲਗਾਏ ਗਏ।
ਇਸ ਤਰ੍ਹਾਂ ਹੈ ਕਿ ਝੂਠ ਜਿਹੜਾ ਉਹਦੇ ਪੈਰ ਨਹੀਂ ਹੁੰਦੇ। ਜਿਸ ਵੇਲੇ ਅਸੀਂ ਆਪਣੀ ਡਿਊਟੀ ਨਾ ਨਿਭਾ ਸਕੀਏ, ਹੁਣ ਮੈਂ ਵੀ ਮੇਅਰ ਰਿਹਾ, ਰਠੌਰ ਸਾਹਿਬ ਵੀ ਮੇਅਰ ਰਹੇ ਨੇ, ਚੌਧਰੀ ਸਤਪ੍ਰਕਾਸ਼ ਜੀ ਮੇਅਰ ਰਹੇ ਨੇ, ਦੇਵਤਾ ਸਰੂਪ ਤੁਹਾਡੇ ਹੀ ਸਾਹਮਣੇ ਰਹੇ ਨੇ ਲੁਧਿਆਣੇ ਦੇ, ਦੇਵਤਾ ਸੀ ਕਿ ਨਹੀਂ? ਸਾਰੀਆਂ ਪਾਰਟੀਆਂ ਕਦੀ ਕੁਰਸੀਆਂ ਚੱਲੀਆਂ? ਇਹ ਤੁਹਾਡਾ ਆਚਰਣ ਬੋਲਦਾ ਪਿਆ ਕਿ ਤੁਸੀਂ ਝੂਠੇ ਇਲਜ਼ਾਮ ਲਾ ਰਹੇ ਹੋ, ਕਿਉਂਕਿ ਤੁਸੀਂ ਅਕਸ਼ਮ ਹੋ ਭੈਣ ਜੀ ਮੇਅਰ ਸਾਹਿਬਾ, ਔਰ ਆਪਣੀ ਅਕਸ਼ਮਤਾ ਨੂੰ, ਆਪਣੀ ਕੰਪੀਟੈਂਸ ਜਿਹੜੀ ਨਹੀਂ ਹੈ, ਨਾਨ ਕੰਪੀਟੈਂਸ ਨੂੰ ਲੁਕਾਉਣ ਦੇ ਲਈ ਤੁਸੀਂ ਇਹ ਬਚਾਵ ਕਰ ਰਹੇ ਹੋ ਝੂਠੀਆਂ ਗੱਲਾਂ ਕਰਕੇ।
ਸਰ, ਇਹ ਮਸਲਾ ਹੁਣ ਹੱਲ ਕਿੱਥੇ ਹੋਏਗਾ?
ਇਹ ਕੁਰਸੀਆਂ ਸੁਣੋ, ਇਹ ਕੁਰਸੀਆਂ ਸੁੱਟਣ ਵਾਲੇ ਭੈਣ ਜੀ ਨੇ, ਇਹ ਜਿਹੜੇ ਪੰਜ ਪੰਜ ਵਾਰੀ ਕਾਉਂਸਲਰ ਨੇ ਕੁਰਸੀਆਂ ਸੁੱਟਦੇ ਰਹੇ ਨੇ, ਕਿੰਨੇ ਕੇਸ ਦਰਜ ਨੇ ਕੁਰਸੀਆਂ ਸੁੱਟਣ ਦੇ? ਤੁਸੀਂ ਪਹਿਲੇ ਹੀ ਉਹ ਕੁਰਸੀਆਂ ਸੁੱਟੀਆਂ, ਹੋਰ ਇਹਨਾਂ ਤੇ ਕਿਸੇ ਦੇ ਇੱਕ ਵੀ ਕੰਪਲੇਂਟ ਹੈ ਕੁਰਸੀਆਂ ਸੁੱਟਣ ਦੀ? ਤੇ ਇਹਦਾ ਮਤਲਬ ਛੱਜ ਤੇ ਬੋਲੇ, ਛਾਨੀ ਬੋਲ ਰਹੀ ਹੈ ਜਿਹਦੇ ਚ 1000 ਛੇਦ ਹੈ।
ਰੇਟ ਦਾ ਅੜਿਆ ਕਿੱਥੇ?
ਲਾਸਟ ਕੁਐਸਚਨ, ਲਾਸਟ ਕੁਐਸਚਨ, ਠੀਕ ਹੈ ਨਾ?
ਰੇਟ ਦਾ ਅੜਿਆ ਕਿੱਥੇ ਹੁੰਦਾ ਆਪਣਾ?
ਹਾਂ ਬਸ।
ਲਾਸਟ ਨਹੀਂ,
ਰੇਟ ਦਾ ਕਿੱਥੇ ਅੜਿਆ? ਰੇਟ ਦਾ ਕਿੱਥੇ ਅੜਿਆ ਹੁਣ
ਕਿਵੇਂ ਰਿਜ਼ੋਲਵ ਹੋਏਗਾ?
ਰੇੜਕਾ ਤੇ ਇਹ ਹੈ ਜੀ ਕਿ ਵੱਡਾਪਨ ਦਿਖਾਉਣਾ ਚਾਹੀਦਾ, ਜੋ ਬਾਦਲ ਸਾਹਿਬ ਦਿਖਾਉਂਦੇ ਰਹੇ। ਜੇ ਤੇ ਵੱਡਾ ਲੀਡਰ ਬਣਨਾ ਤੇ ਵੱਡੇ ਲੀਡਰ ਨੂੰ ਵੱਡਾਪਨ ਹੀ ਦਿਖਾਉਣਾ ਪੈਂਦਾ। ਜੇ ਉਹ ਮੇਅਰ ਨੇ, ਉਹਨਾਂ ਦੇ ਭਾਗੇ ਹੋਣਗੇ ਕਿ ਉਹਨਾਂ, ਮੇਰੀ ਸੁਣ ਲਓ, ਸੁਣ ਲਓ, ਤੇ ਉਹਨਾਂ ਨੂੰ ਗਲ ਲਾਣਾ ਚਾਹੀਦਾ।
ਜੇ ਮੇਅਰ
ਭਾਜਪਾ ਨਹੀਂ ਹੈ, ਨਾ ਹੀ ਆਮ ਆਦਮੀ ਪਾਰਟੀ ਹੈ। ਜਦੋਂ ਅਸੀਂ ਚੋਜ਼ਨ ਰਿਪਰੈਜ਼ੈਂਟੇਟਿਵ ਹੋ ਜਾਂਦੇ ਹਾਂ, ਚੋਣੇ ਨੁਮਾਇੰਦੇ ਹੋ ਜਾਂਦੇ ਹਾਂ, ਫਿਰ ਸਾਡੀ ਪਾਰਟੀ ਨਹੀਂ ਹੁੰਦੀ, ਅਸੀਂ ਲੋਕਾਂ ਦੇ ਹੁੰਦੇ ਹਾਂ। ਔਰ ਉਹ ਗਲ ਲਾਣੇ ਉਹਨਾਂ ਦੀ ਟੀਮ ਹੈ, ਇਹ ਉਹਨਾਂ ਦੀ ਟੀਮ ਹੈ 95 ਕਾਉਂਸਲਰਾਂ ਦੀ, 94 ਹੋ ਗਏ ਉਹ ਮੇਅਰ ਨੇ, ਔਰ ਇਹ ਇੱਕ ਇੱਕ ਟੀਮ ਦੀ ਜ਼ਿੰਮੇਵਾਰੀ ਉਹਨਾਂ ਨੇ ਲਿੱਤੀ ਹੈ ਖੁਸ਼ੀ ਨਾਲ। ਜੇ ਨਹੀਂ ਸੀ ਨਿਭਾ ਸਕਦੇ ਤੇ ਨਾ ਲੈਂਦੇ, ਜੇ ਅੱਜ ਵੀ ਨਹੀਂ ਨਿਭਾ ਸਕਦੇ ਤੇ ਤਿਆਗ ਪੱਤਰ ਦੇ ਦੇਣ, ਕੋਈ ਹੋਰ ਆ ਕੇ ਨਿਭਾ ਲੇ। ਪਰ ਜੇ ਨਿਭਾਣੀ ਹੈ ਤਾਂ ਉਹਨਾਂ ਨੂੰ ਤੇ ਸਭ ਤੋਂ ਸਰਲ ਹੋਣਾ ਚਾਹੀਦਾ, ਸਭ ਤੋਂ ਜ਼ਿਆਦਾ ਉਹਨਾਂ ਨੂੰ ਸ਼ਾਂਤ ਹੋਣਾ ਚਾਹੀਦਾ, ਲੋਕਾਂ ਨੂੰ ਸੁਣਨ ਦਾ ਮਾਦਾ ਹੋਣਾ ਚਾਹੀਦਾ, ਪੈਦਾ ਕਰਨਾ ਪਏਗਾ, ਨਹੀਂ ਤਾਂ ਅੰਦੋਲਨ ਤੇ ਹੁੰਦੇ ਰਹਿਣਗੇ।
ਜੇ ਮੇਅਰ ਸਾਹਿਬਾ ਆਂਦੀ ਹੈ ਤਾਂ
ਜਿੱਥੇ
Thank you ਜੀ।
ਫਿਰ ਆਰਾਮ ਨਾਲ।
ਗੱਲ ਹੋ ਸਕਦੀ ਹੈ ਮੇਅਰ ਸਾਹਿਬ
ਨਹੀਂ, ਇਹ Bharatiya Janata Party ਦਾ ਮੇਰਾ ਹੀ ਆਰਾਮ ਨਾਲ ਦੱਸੋ ਪ੍ਰਧਾਨ ਜੀ, ਕੋਈ ਕਦੀ ਐਸਾ ਹੋਇਆ?
ਉਹ ਭਾਈ, ਅਸੀਂ ਸਾਰੀ ਗੱਲ ਸਾਡੇ ਬੈ ਕੇ ਸੁਣੋ, ਸੁਣੋ ਮੇਰੀ ਬੇਨਤੀ।
welcome ਕਰੂਗੇ, ਗੱਲਬਾਤ ਕਰੂਗੇ।
ਦੇਖੋ, ਤੁਸੀਂ ਬਾਰ-ਬਾਰ ਇੱਕ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਅਸੀਂ ਉਰੇ ਵਾਇਲੈਂਸ ਕਰਨ ਲਈ ਬੈਠੇ ਆ?
ਕੋਈ ਕੀਤੀ ਹੈ?
ਅਸੀਂ 5 ਦਿਨਾਂ ਤੋਂ ਲਗਾਤਾਰ ਬੈਠੇ ਆ। 5 ਦਿਨਾਂ ਤੋਂ ਅਸੀਂ ਰਸਤਾ ਛੱਡ ਕੇ ਅਫਸਰ ਸਾਹਿਬਾਨ, ਜਿੰਨੇ ਲੋਕ ਆਉਂਦੇ ਨੇ ਕੰਮ ਕਰਾਉਣ, ਉਹਨਾਂ ਨੂੰ ਅਸੀਂ ਬਕਾਇਦਾ ਅਨਾਉਂਸ ਕਰਦੇ ਹਾਂ ਵੀ ਅਗਰ ਕਿਸੇ ਨੂੰ ਕੰਮ ਕਰਾਉਣ 'ਚ ਕਿਸੇ ਅਫਸਰ ਤੋਂ ਦਿੱਕਤ ਵੀ ਆਉਂਦੀ ਹੈ ਤਾਂ ਵੀ ਸਾਨੂੰ ਦੱਸਿਓ। ਸ਼ਹਿਰ ਦੇ 18 ਕੌਂਸਲਰ ਨਾਲ ਬੈਠੇ ਨੇ, ਜ਼ਿਲ੍ਹੇ ਦੀ ਲੀਡਰਸ਼ਿਪ ਬੈਠੀ ਆ, ਤੁਸੀਂ ਜੇ ਕਹੋਗੇ ਤਾਂ ਉਹ ਵੀ ਨਾਲ ਜਾ ਕੇ ਕੰਮ ਕਰਾਉਣਗੇ। ਅਸੀਂ ਪਬਲਿਕ ਨੂੰ ਕੋਈ ਦੁੱਖ, ਅਸੀਂ ਕੋਈ ਸੜਕ ਜਾਮ ਨਹੀਂ ਕੀਤੀ, ਅਸੀਂ ਕੋਈ ਵਾਇਲੈਂਸ ਨਹੀਂ ਕਰ ਰਹੇ। ਅਸੀਂ ਬੜੇ ਆਦਰ ਔਰ ਸਤਿਕਾਰ ਨਾਲ, ਅਗਰ ਇਹ ਪੰਜ ਪੰਜ ਵਾਰ ਦੇ ਚੁਣੇ ਹੋਏ ਕੌਂਸਲਰ ਬੈਠੇ ਨੇ, ਸੀਨੀਅਰ ਲੋਕ ਨੇ, ਇੱਕ ਡੈਪੂਟੇਸ਼ਨ ਗਿਆ, ਤੁਹਾਡਾ ਹੋ ਗਿਆ, ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਐਂ ਠੰਡਾ ਪਾਣੀ ਉਹਨਾਂ ਨੂੰ ਪੇਸ਼ ਕਰਦੇ ਔਰ ਠੰਡਾ ਪਾਣੀ ਆਪ ਪੀਂਦੇ ਤੇ ਇਹ ਮਾਮਲਾ ਉਸੇ ਵੇਲੇ ਹੱਲ ਹੋ ਜਾਂਦਾ। ਹੁਣ ਵੀ ਅਸੀਂ ਚਾਹੁੰਦੇ ਹਾਂ ਉਹ ਆਉਣ, ਬੈਠਣ, ਚਾਹ ਦਾ ਕੱਪ ਪੀਣ। ਇਹ ਵੀ ਤੁਹਾਡੇ ਭੈਣ ਭਰਾ ਨੇ, ਉਹ ਸਾਡੇ ਕੋਈ ਬੇਗਾਨੇ ਨਹੀਂ ਗੇ, ਸਾਡੇ ਸ਼ਹਿਰ ਦੀ ਫਸਟ ਲੇਡੀਜ਼ ਆ, ਅਸੀਂ ਸਤਿਕਾਰ ਕਰਦੇ ਹਾਂ, ਬਟ ਇਹਦੇ ਲਈ ਉਹਨਾਂ ਨੂੰ ਪਹਿਲ ਕਰਨੀ ਪਊਗੀ, ਤਾਂ ਹੀ ਇਹ ਮਾਮਲਾ ਹੱਲ ਹੋਊਗਾ।
ਧੰਨਵਾਦ।
ਬਹੁਤ ਧੰਨਵਾਦ ਜੀ।